ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਪੰਜਾਬ ਦੀ ਕਰਾਂਗੇ ਤੇ ਨਾਲ ਲੱਗਦੇ ਸੂਬਿਆਂ ਦੀ। ਮੌਸਮ ਕਿਵੇਂ ਦਾ ਰਹਿ ਸਕਦਾ ਆਉਂਦੇ ਪੰਜ ਦਿਨਾਂ ਦੇ ਦਰਮਿਆਨ, ਯਾਨੀ ਕਿ ਅੱਜ ਦਸ ਤਰੀਕ ਹੈ ਤੇ ਪੰਦਰਾਂ ਤਰੀਕ ਤੱਕ ਮੌਸਮ ਕਿਵੇਂ ਦਾ ਰਹਿ ਸਕਦਾ, ਅੱਜ ਦੇਖਦੇ ਹਾਂ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਲਗਭਗ ਸਵੇਰ ਦੇ ਅੱਠ ਵਜਣ ਜਾ ਰਹੀ ਹੈ, ਦਸ ਮਈ ਦੀ ਜਿਹੜੀ ਆ ਸਵੇਰ ਹੋ ਚੁੱਕੀ ਹੈ। ਪੰਜਾਬ ਦੀ ਆਪਾਂ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਦੇਖ ਸਕਦੇ ਹਾਂ ਦੁਆਬਾ ਖੇਤਰ ਦੇ ਵਿੱਚ ਇਸ ਵੇਲੇ ਹਲਕੀ ਟੁੱਟਵੀਂ ਬੱਦਲਵਾਈ ਜਿਹੜੀ ਆ ਜਾਰੀ ਹੈ। ਅੱਜ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਧੁੱਪ ਲੱਗਣ ਦੇ ਆਸਾਰ ਨੇ ਤੇ ਜੇਕਰ ਦੁਪਹਿਰ ਤੱਕ ਧੁੱਪ ਲੱਗ ਜਾਂਦੀ ਹੈ ਜੀ, ਤੇ ਦੁਪਹਿਰ ਤੋਂ ਬਾਅਦ ਗੱਜ ਲਿਸ਼ਕ ਵਾਲੇ ਬੱਦਲ ਜਿਹੜੇ ਆ ਬਣਨ ਦੇ ਇਹ ਵੀ ਆਸਾਰ ਨੇ। ਸੋ ਅੱਜ ਮੀਂਹ ਦੇ ਚਾਂਸ ਬਣੇ ਹੋਏ ਨੇ, ਜਿਵੇਂ ਕਿ ਸਾਨੂੰ ਦੱਸ ਰਹੇ ਹਾਂ ਧੁੱਪ ਲੱਗਣ ਤੋਂ ਬਾਅਦ ਜਿਹੜੇ ਆ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ। ਔਰ ਮਾਲਵਾ ਖੇਤਰ ਦੇ ਵਿੱਚ ਵੀ ਹੋ ਸਕਦਾ, ਪੁਆਧ ਖੇਤਰ ਦੇ ਵਿੱਚ ਵੀ ਹੋ ਸਕਦਾ, ਮਾਝੇ ਵਾਲੇ ਪਾਸੇ ਵੀ ਹੋ ਸਕਦਾ। ਸੋ ਇਹ ਕਿੱਥੇ ਬੱਦਲ ਬਣੇਗਾ, ਇਹਦੀ ਅਪਡੇਟ ਮੌਕੇ 'ਤੇ ਤੁਹਾਨੂੰ ਦਿੱਤੀ। ਸੋ ਅੱਜ ਵੀ ਮੀਂਹ ਦੇ ਜਿਹੜੇ ਚਾਂਸ ਨੇ ਉਹ ਫੁੱਲ ਨੇ ਜੀ, ਅਤੇ ਬੱਦਲ ਬਣ ਸਕਦੇ ਨੇ ਅਤੇ ਕੁਛ ਖੇਤਰਾਂ ਦੇ ਵਿੱਚ ਘੱਟ ਖੇਤਰੀ ਕਾਰਵਾਈਆਂ ਜਿਹੜੀਆਂ ਦੇ ਸਕਦੇ ਨੇ। ਔਰ ਜੇਕਰ ਹਰਿਆਣਾ ਰਾਜਸਥਾਨ ਦੀ ਗੱਲ ਕਰਦੇ ਹਾਂ, ਜੇਕਰ ਹਰਿਆਣੇ ਵਾਲੇ ਪਾਸੇ, ਰਾਜਸਥਾਨ ਵਾਲੇ ਪਾਸੇ ਬੱਦਲ ਬਣਦਾ ਅਤੇ ਫਿਰ ਰਾਜਸਥਾਨ ਅਤੇ ਹਰਿਆਣਾ ਦੇ ਵਿੱਚ ਵੀ ਜਿਹੜੇ ਆ ਮੀਂਹ ਲੱਗਣ ਦੇ ਚਾਂਸ ਹੋਣਗੇ। ਸੋ ਇਹਦਾ ਜੀ ਅੱਜ ਦੀ ਕਹਾਣੀ। ਕੱਲ੍ਹ ਵੀ ਗਿਆਰਾਂ ਤਰੀਕ ਨੂੰ ਵੀ ਲਗਾਤਾਰ ਜਿਹੜੇ ਆ ਮੀਂਹ ਵੱਜਣ ਦੇ ਚਾ ਮੀਂਹ ਲੱਗਣ ਦੇ ਜਿਹੜੇ ਚਾਂਸ ਨੇ। ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਵਾਲੇ ਬੱਦਲ ਕੱਲ੍ਹ ਜੋ ਕੱਲ੍ਹ ਵੀ ਜਿਹੜੇ ਆ ਬਣ ਸਕਦੇ ਨੇ ਅਤੇ ਇੱਕ ਵਾਰ ਫਿਰ ਤੋਂ ਜਿਹੜੇ ਆ ਮੀਂਹ ਅਤੇ ਕੁਛ ਖੇਤਰਾਂ ਦੇ ਵਿੱਚ ਹਲਕੀ ਗੜੇਮਾਰ ਹੋ ਸਕਦੀ ਹੈ। ਇਸ ਤੋਂ ਇਲਾਵਾ ਜੀ ਕੱਲ੍ਹ ਦੇ ਲਈ ਯੈਲੋ ਅਲਰਟ ਜਿਹੜੇ ਆ ਮੌਸਮ ਵਿਭਾਗ ਨੇ ਜਾਰੀ ਕੀਤੇ ਹੋਏ ਨੇ ਦਸ ਤੇ ਗਿਆਰਾਂ ਤਰੀਕ ਲਈ। ਸੋ ਪੱਛਮੀ ਸਿਸਟਮ ਹਾਲੇ ਸਰਗਰਮ ਹੈ ਅਤੇ ਇਹਨਾਂ ਦਿਨਾਂ ਦੇ ਵਿੱਚ ਹਾਲੇ ਮੀਂਹ ਜਿਹੜੇ ਆ ਦਰਜ ਹੋਣਗੇ। ਉਸ ਤੋਂ ਬਾਅਦ ਮੌਸਮ ਖੁੱਲ੍ਹਣਾ ਸ਼ੁਰੂ ਹੋ ਜਾਏਗਾ ਅਤੇ ਤੇਰਾਂ, ਚੌਦਾਂ, ਪੰਦਰਾਂ ਤਰੀਕ ਤੱਕ ਮੌਸਮ ਜਿਹੜਾ ਆ ਸਾਫ਼ ਅਤੇ ਖੁਸ਼ਕ ਰਹਿੰਦਾ ਜਾਪ ਰਿਹਾ ਜੀ। ਧੰਨਵਾਦ।